ਇਸ ਤੇ ਕੀ ਵਿਸ਼ੇਸ਼ਤਾਵਾਂ ਨੇ ਇਹਨਾਂ ਦੀਆਂ?
ਇਸ ਕਿਸਾਨ ਮੇਲੇ 'ਚ ਵਿਸ਼ੇਸ਼ਤਾ ਇਹ ਹੈ ਵੀ ਜੋ ਸਾਉਣੀ ਦੀਆਂ ਫਸਲਾਂ ਹੈ, ਝੋਨਾ, ਮੱਕੀ, ਨਰਮਾ, ਉਹਦੇ ਬਾਰੇ ਅੱਜ ਸਾਨੂੰ ਤਕਨੀਕੀ ਜਾਣਕਾਰੀ ਜਿਹੜੀ ਹੈ ਕਿਸਾਨਾਂ ਨੂੰ ਮਾਹਰਾਂ ਵੱਲੋਂ ਦਿੱਤੀ ਜਾ ਰਹੀ ਹੈ। ਉਹਦੇ ਨਾਲ ਨਾਲ ਵੱਖ-ਵੱਖ ਤਰ੍ਹਾਂ ਦੀ ਪ੍ਰਦਰਸ਼ਨੀ ਜਿਹੜੀ ਆ ਉਹ ਲਾਈ ਗਈ ਹੈ। ਨਵੀਆਂ ਨਵੀਆਂ ਮਸ਼ੀਨਾਂ ਆਈਆਂ, ਨਵੇਂ ਮੋਲੀਕਿਊਲ ਜਿਹੜੇ ਪੈਸਟੀਸਾਈਡ ਦੇ ਉਹ ਆਏ ਹੈ, ਬੀਜਾਂ ਬਾਰੇ, ਸਬਜ਼ੀਆਂ ਦੇ ਬੀਜ, ਸੈਲਫ ਹੈਲਪ ਗਰੁੱਪ ਔਰ ਸਾਡੇ ਸਰਕਾਰੀ ਜਿਹੜੇ ਤੰਤਰ ਆ ਉਹਨਾਂ ਦੀ ਨੁਮਾਇਸ਼ ਜਿਹੜੀ ਲੱਗੀ ਹੈ ਔਰ ਸਹਾਇਕ ਧੰਦਿਆਂ ਬਾਰੇ, ਖੇਤੀ ਦੇ ਨਾਲ ਜਿਹੜੇ ਹੋਰ ਧੰਦੇ ਆ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਡਾਕਟਰ ਸਾਹਿਬ ਨੇ ਕਿਹਾ ਜੀ 26 ਕਿਲੋ ਜਿਹੜਾ 100 ਰੁਪਏ ਦੀ ਸਬਸਿਡੀ ਮੱਕੀ ਦੀ ਹੁਣ ਲੱਗ ਰਹੀ ਹੈ, ਉਹ ਤਾਂ ਦਿੱਤੀ ਜਾਊਗੀ, ਉਹ ਵੀ ਕਿਸਾਨਾਂ ਨੂੰ ਦੱਸਿਆ ਜਾਵੇ।
ਬਿਲਕੁਲ, ਕਿਸਾਨਾਂ ਨੂੰ ਮੱਕੀ ਦੀ ਪੂਰੀ ਫਸਲ ਜਿਹੜੀ ਹੈ ਬੀਜਣ ਤੋਂ ਲੈ ਕੇ ਵੱਢਣ ਤੱਕ ਉਹਦੀ ਜਾਣਕਾਰੀ ਦਿੱਤੀ ਗਈ ਹੈ ਔਰ ਜੋ ਇਕੱਲੀ ਮੱਕੀ 'ਤੇ ਨਹੀਂ, ਨਰਮੇ 'ਤੇ ਹੈ ਜਾਂ ਹੋਰ ਜਿਹੜੀ ਸਬਸਿਡੀ ਹੈ, ਮਸ਼ੀਨਾਂ ਅਸੀਂ ਬੇਸ ਸਬਸਿਡੀ 'ਤੇ ਦੇ ਰਹੇ ਹਾਂ, ਉਹ ਸਾਰੀ ਭਰਪੂਰ ਜਾਣਕਾਰੀ ਇਸ ਮੇਲੇ 'ਤੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ।
ਗੁਲਾਬੀ ਸੁੰਡੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੋਗਾ ਖੇਤੀਬਾੜੀ ਵਿਭਾਗ ਦੇ?
ਮੋਗੇ 'ਚ ਸਾਡੇ ਗੁਲਾਬੀ ਸੁੰਡੀ ਅਸੀਂ ਦੇਖੀ ਨਹੀਂ ਅਜੇ ਤੱਕ ਕਿਸੇ ਨਾ ਕੋਈ, ਕਿਉਂਕਿ ਸਾਡਾ ਸਕੈਟਰਡ ਏਰੀਆ, ਥੋੜ੍ਹਾ ਏਰੀਆ, ਵੱਖ-ਵੱਖ ਥਾਵਾਂ 'ਤੇ ਉਹ ਬੀਜਿਆ ਔਰ ਉੱਥੇ ਸਾਡੇ ਖੇਤੀ ਮਾਹਰ ਲਗਾਤਾਰ ਵਿਜਿਟ ਕਰਦੇ ਆ। ਸਾਨੂੰ ਅਜੇ ਕੋਈ ਗੁਲਾਬੀ ਸੁੰਡੀ ਦਾ ਨਜ਼ਰ ਨਹੀਂ ਆਇਆ।
ਸਰ, ਤਾਂ ਮੂੰਗੀ ਦੀ ਫਸਲ ਨੂੰ ਸੁਕਾਉਣ ਲਈ ਜਿਹੜੀ ਦਵਾਈ ਦਾ ਪ੍ਰਯੋਗ ਕੀਤਾ ਜਾਂਦਾ ਇਹ?
ਬਹੁਤ ਬਹੁਤ ਹੁਣ ਘੱਟ ਗਏ ਆ ਕਿਸਾਨ, ਉਹਨਾਂ ਨੂੰ ਪਤਾ ਲੱਗ ਗਿਆ, ਉਹ ਆਪਣੀ ਜਿਹੜੀ ਮੂੰਗੀ ਹੈ ਹੱਥੀਂ ਵੱਢ ਕੇ ਜਾਂ ਉਹਨੂੰ ਉੱਦਾਂ ਸੁਕਾ ਕੇ ਕਰਦੇ ਆ। ਜਿਹੜੀ ਸਪਰੇਅ ਉੱਤੇ ਕਰ ਰਹੇ ਆ ਉਹਦੇ ਬਾਰੇ ਵੀ ਅਸੀਂ ਕਿਸਾਨਾਂ ਨੂੰ ਦੱਸਿਆ ਵੀ ਇਹ ਨਾ ਕੀਤੀ।
ਸਰ, ਜ਼ਿਆਦਾਤਰ ਦਵਾਈਆਂ ਕਈ ਵਾਰ ਮਾਰਕੀਟ 'ਚ ਦੋ ਨੰਬਰ ਦੀਆਂ ਆਉਂਦੀਆਂ, ਇਹ ਕਿਸ ਤਰ੍ਹਾਂ ਦੇ?
ਖੇਤੀਬਾੜੀ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਖੇਤੀ ਮੰਤਰੀ ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਕੋਈ ਵੀ ਜਿਹੜੀ ਖਾਦ, ਬੀਜ, ਕੀੜੇਮਾਰ ਦਵਾਈ ਹੈ ਉਹ ਜਾਅਲੀ ਨਹੀਂ ਦਿੱਤੀ ਜਾਊਗੀ। ਸਾਡਾ ਇਸ ਗੱਲ ਦਾ ਵਾਅਦਾ ਹੈ ਕਿਸਾਨਾਂ ਨਾਲ ਕਿ ਕੋਈ ਵੀ ਇੱਕ ਵੀ ਥੈਲਾ ਜਿਹੜਾ ਖਾਦ ਦਾ ਬਲੈਕ 'ਚ, ਇੱਕ ਵੀ ਲੀਟਰ ਜਾਅਲੀ ਦਵਾਈ ਦਾ ਅਸੀਂ ਨਹੀਂ ਵਿਕਣ ਦੇਵਾਂਗੇ।
ਨਹੀਂ ਜੀ, ਅਸੀਂ ਸਾਲ ਦੇ ਵਿੱਚ ਦੋ ਵਾਰੀ ਦੋਨੋਂ ਫਸਲਾਂ ਦੇ ਸ਼ੁਰੂ ਦੇ ਵਿੱਚ ਮੇਲਾ ਲਾਉਂਦੇ ਹਾਂ, ਹਾੜੀ ਦਾ ਵੀ, ਸਾਉਣੀ ਦਾ ਵੀ। ਅੱਜ ਜਿਹੜੀਆਂ ਫਸਲਾਂ ਹੁਣ ਮੇਨ ਝੋਨਾ, ਨਰਮਾ, ਠੀਕ ਹੈ ਨਾ ਜੀ, ਬਾਸਮਤੀ ਜਾਂ ਮੱਕੀ, ਜਿਹੜੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਇਹ ਮੇਲਾ ਲਾਇਆ ਜਾ ਰਿਹਾ। ਇਹਨਾਂ ਫਸਲਾਂ ਸੰਬੰਧੀ ਜੋ ਵੀ ਨਵੇਂ ਕੋਈ ਕੀਟਨਾਸ਼ਕ ਆਏ ਆ ਜਾਂ ਕੋਈ ਸੀਡ ਆਇਆ ਜਾਂ ਕੋਈ ਬਿਮਾਰੀ ਆਈ ਆ, ਉਹਦੇ ਸੰਬੰਧ ਵਿੱਚ ਸਾਡੇ ਜਿਹੜੇ ਵੱਖੋ ਵੱਖਰੇ ਮਾਹਰ ਆ ਉਹ ਆ ਕੇ ਇਸ ਸੰਬੰਧੀ ਉਹਦੇ ਵਿੱਚ KVK ਤੋਂ ਵੀ ਆਉਂਦੇ ਆ, ਯੂਨੀਵਰਸਿਟੀ ਤੋਂ ਵੀ ਆਉਂਦੇ ਆ, ਸਾਡੇ ਡਿਪਾਰਟਮੈਂਟ ਦੇ ਵੀ ਹੁੰਦੇ ਆ, ਉਹ ਜਾਣਕਾਰੀ ਦਿੰਦੇ।
ਹੋਰ ਕੀ ਕੀ ਹੈ ਸਰ ਮੇਲੇ 'ਚ ਇਸ ਤੋਂ ਇਲਾਵਾ ਸਰ?
ਮੇਲੇ 'ਤੇ ਜ਼ਿਆਦਾ ਜੀ ਵੱਖਰੋ ਵੱਖਰੇ ਜਿਹੜੀਆਂ ਸਾਡੀਆਂ ਕੰਪਨੀਆਂ ਨੇ ਜਾਂ ਸੈਲਫ ਹੈਲਪ ਗਰੁੱਪ ਨੇ ਜਾਂ ਇੰਪਲੀਮੈਂਟ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਨੇ ਆਪੋ ਆਪਣੇ ਜਿਹੜੇ ਲੇਟੈਸਟ ਸੰਦ ਲਾਏ ਆ ਜਾਂ ਲੇਟੈਸਟ ਜਿਹੜੇ ਆਪਣੇ ਮਾਲੀਕਿਊਲ ਲਾਏ ਆ, ਉਹ ਲਾਏ ਆ, ਜਾਂ ਕੋਈ ਸੀਡ ਦੀਆਂ ਕੰਪਨੀਆਂ ਨੇ ਉਹਨਾਂ ਲਾਏ ਆ, ਜਾਂ ਸੈਲਫ ਹੈਲਪ ਗਰੁੱਪ ਨੇ ਜਿਹੜੇ ਕਿ ਆਪਣੇ ਵਧੀਆ ਜਿਹੜੀ ਆ ਆਪਣੇ ਅੱਜ ਕੱਲ੍ਹ ਤਿਆਰ ਕਰਦੇ ਆ ਵੀ ਤਾਂ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਵੀ ਆਪੋ ਘਰੇ ਜਿਹੜੀ ਆ ਆਪਣੇ ਫਸਲ ਹੁੰਦੀ ਆ ਉਹਨੂੰ ਤਿਆਰ ਕਰਕੇ ਮਾਰਕੀਟ ਦੇ ਵਿੱਚ ਵਧੀਆ ਜਿਹੜਾ ਉਹਦਾ ਮੁੱਲ ਮਿਲ ਸਕੇ, ਉਹਦੇ ਆਪਣੇ ਪੈਕਿੰਗ ਕਰਕੇ ਵੇਚਿਆ ਜਾ ਸਕੇ।
ਸਰਕਾਰ ਵੱਲੋਂ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ?
ਕਿਸਾਨ ਵੱਲੋਂ ਜੀ ਅਸੀਂ ਜਿਹੜੀਆਂ ਸਹੂਲਤਾਂ ਦੀ ਗੱਲ ਕਰੀਏ ਤਾਂ ਜਿਹੜੀ ਬਾਸਮਤੀ ਆਪਣੀ ਬਾਹਰੋਂ ਮੁੜ ਕੇ ਆਉਣੀ ਸੀ, ਅਸੀਂ ਉਹਦੇ ਸੰਬੰਧ ਵਿੱਚ 10 ਮਾਲੀਕਿਊਲ 2 ਮਹੀਨਿਆਂ ਵਾਸਤੇ ਬੈਨ ਕਰਦੇ ਹਾਂ। ਉਹਦੀ ਜਿਹੜੀ ਆ ਆਪਣੇ 15 ਤਰੀਕ ਤੋਂ ਨੋਟੀਫਿਕੇਸ਼ਨ ਹੋ ਚੁੱਕੀ ਆ ਅਤੇ ਉਹਦੇ ਜਿਹੜੇ ਅਸੀਂ ਜਿਹੜੇ ਆ 10 ਮਾਲੀਕਿਊਲ ਆ ਜਿਨ੍ਹਾਂ ਦੇ ਕਰਕੇ ਉਹ ਤੱਤ ਆਉਂਦੇ ਸੀ, ਉਹ ਅਸੀਂ ਬੈਨ ਕਰਤੇ ਆ ਅਤੇ ਉਹਦੇ ਲਈ ਟੀਮਾਂ ਬਣਾ ਦਿੱਤੀਆਂ ਨੇ ਜਿਹੜੀਆਂ ਵੱਖਰੋ ਵੱਖਰੇ ਜ਼ਿਲ੍ਹੇ ਜਿਹੜੇ ਮੇਨ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਗੁਰਦਾਸਪੁਰ, ਫਿਰੋਜ਼ਪੁਰ, ਜਿੱਥੇ ਜਿੱਥੇ ਬਾਸਮਤੀ ਹੁੰਦੀ ਹੈ ਉਹ ਏਰੀਏ ਦੇ ਵਿੱਚ ਅਸੀਂ ਸਾਰਾ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਬਾਸਮਤੀ ਵੀ ਚੈੱਕ ਕਰਾਂਗੇ ਵੀ ਇਹ ਕਿਸ ਕਿਸਾਨ ਦੀ ਆ, ਸੈਂਪਲ ਲੈਂਦੇ ਹਾਂ ਅਸੀਂ ਉਹਦੇ ਵਿੱਚ, ਉਹਦੇ ਫਿਰ ਦੇਖਦੇ ਹਾਂ ਵੀ ਇਹ ਕਿਸਾਨ ਨੇ ਕਿੰਨੀ ਦਵਾਈ ਪਾਈ, ਕਿਹੜੀ ਕਿਹੜੀ ਪਾਈ, ਸਾਰੇ ਰਿਜ਼ਲਟ ਆਉਂਦੇ ਆ। ਜੇ ਆਪਾਂ ਫਸਲਾਂ ਦੀ ਗੱਲ ਕਰੀਏ ਤਾਂ DSR ਦੇ ਉੱਤੇ ਅਸੀਂ 1500 ਰੁਪਏ ਪ੍ਰਤੀ ਏਕੜ ਜਿਹੜਾ ਹੈਗਾ ਦੇ ਰਹੇ ਹਾਂ ਸਬਸਿਡੀ, ਜਿਹੜੇ DSR ਲਾ ਰਹੇ ਆ। ਨਰਮੇ ਦੀ ਗੱਲ ਕਰੀਏ ਤਾਂ ਅਸੀਂ ਨਰਮੇ ਦੇ ਉੱਤੇ ਇਸ ਵਾਰ 1 ਲੱਖ ਜਿਹੜੇ ਆ ਫੈਰੋਮੋਨ ਟਰੈਪ ਜਿਹੜੇ ਪਿੰਕ ਬਾਲ ਵਰਮ ਅਤੇ ਵਾਈਟ ਫਲਾਈ ਵਾਸਤੇ ਰੋਕਥਾਮ ਕਰਨਗੇ ਕਿ ਤਾਂ ਕਿ ਜਿਹੜਾ ਉਹ ਜਦੋਂ ਵੀ ਕੋਈ ਇਨਸੈਕਟ ਪੈਸਟ ਉਸ ਖੇਤ ਦੇ ਵਿੱਚ ਆਊਗਾ ਜਿੱਥੇ ਫੇਰੋਮੋਨ ਟਰੈਪ ਲੱਗਿਆ ਹੋਊਗਾ, ਉਹਦੇ ਲਈ ਸਾਨੂੰ ਆਟੋਮੈਟਿਕ ਉਹ ਫੋਟੋ ਖਿੱਚ ਕੇ ਸੈਂਟਰ 'ਤੇ ਸਾਨੂੰ ਭੇਜੂਗਾ ਤਾਂ ਕਿ ਜਿਸ ਵੇਲੇ ਇਨਸੈਕਟ ਆਇਆ ਉਸੇ ਵੇਲੇ ਹੀ ਪਤਾ ਲੱਗ ਸਕੇ।
ਨਰਮੇ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਵੱਖ ਵੱਖ ਜ਼ਿਲ੍ਹਿਆਂ 'ਚ ਕਾਫੀ ਜਿਹੜਾ ਦੇਖਣ ਨੂੰ ਮਿਲ ਰਿਹਾ ਹਮਲਾ, ਕਿਸ ਤਰ੍ਹਾਂ ਦੇ ਪ੍ਰਬੰਧ ਮੈਂ?
ਨਰਮੇ ਤੇ ਕਪਾਹ ਦੀ ਜਿਹੜੀ ਉਸ ਦੀ ਰੋਕਥਾਮ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਖੇਤੀਬਾੜੀ ਵਿਭਾਗ ਵੱਲੋਂ ਕੀਤੇ ਗਏ?
ਮੈਂ ਉਹੀ ਦੱਸ ਰਿਹਾ ਤੁਹਾਨੂੰ, ਜਿਹੜਾ 1 ਲੱਖ ਅਸੀਂ ਫੈਰੋਮੋਨ ਟਰੈਪ ਲਾ ਰਹੇ ਹਾਂ ਕਿ ਜਿਹੜਾ ਕਿ ਸਾਨੂੰ ਜਿਸ ਵੇਲੇ ਵੀ ਇਨਸੈਕਟ ਪੈਸਟ ਜਿਹੜਾ ਆਊਗਾ, ਚਾਹੇ ਉਹ ਪਿੰਕ ਬਾਲ ਵਰਮ ਆ ਚਾਹੇ ਵਾਈਟ ਫਲਾਈ ਆ, ਸਾਨੂੰ ਉਸੇ ਵੇਲੇ ਪਤਾ ਲੱਗੂ, ਅਸੀਂ ਉਸੇ ਵੇਲੇ ਉਹਦੇ ਉੱਤੇ ਇਨਸੈਕਟ ਪੈਸਟ ਦੀ ਸਪਲਾਈ ਕਰਾਵਾਂਗੇ, ਸਪਰੇਅ ਕਰਾਵਾਂਗੇ।
ਡਾਕਟਰ ਸਾਹਿਬ, ਫਸਲੀ ਵਿਭਿੰਨਤਾ ਬਾਰੇ ਖੇਤੀਬਾੜੀ ਵਿਭਾਗ ਕੀ ਉਪਰਾਲੇ ਕਰ ਰਿਹਾ?
ਦੇਖੋ ਜੀ, ਅਸੀਂ ਮੱਕੀ ਨੂੰ ਜਿਹੜਾ ਹੈਗਾ, ਮੱਕੀ ਅਸੀਂ ਉਹ ਨਹੀਂ ਵੀ ਜਿਹੜੀ ਲੰਘ ਚੁੱਕੀ ਹੈ, ਹੁਣ ਜਿਹੜੀ ਮੱਕੀ ਅਸੀਂ ਬੀਜੀ ਜਾ ਰਹੀ ਹੈ ਅਸੀਂ ਉਹਨੂੰ ਜਿਹੜਾ ਹੈਗਾ ਕਰਦੇ ਹਾਂ। ਉਹਦੇ ਉੱਤੇ ਅਸੀਂ ਮੱਕੀ ਦੇ ਉੱਤੇ ਪ੍ਰਤੀ ਜਿਹੜਾ ਕਿੱਲੋ 100 ਰੁਪਏ ਸਬਸਿਡੀ ਵੀ ਦੇ ਰਹੇ ਹਾਂ ਅਤੇ 54 ਰੁਪਏ ਪ੍ਰਤੀ ਜਿਹੜੀ ਹੈਕਟੇਅਰ ਅਸੀਂ ਉਹ ਜਿਹੜੀਆਂ ਡੈਮੋ ਵੀ ਦੇ ਰਹੇ ਹਾਂ। ਮੇਨ ਅਸੀਂ ਜਿਹੜੀ ਹੈਗੀ ਆ ਬਾਸਮਤੀ ਅਤੇ ਮੱਕੀ ਨੂੰ ਆਹ ਸੀਜ਼ਨ ਦੇ ਵਿੱਚ ਅਸੀਂ ਕਰ ਰਹੇ ਹਾਂ।
ਇਸ ਵਾਰ ਸਰ ਕਈ ਕਿਸਾਨਾਂ ਨੇ ਜਿਹੜਾ ਪੂਸਾ ਵੀ ਲਾਇਆ, ਸਰ ਉਸ ਨੂੰ ਲੈ ਕੇ ਭਾਵੀ ਕਾਰਵਾਈ ਹੈ, ਕਿਉਂਕਿ ਸਰਕਾਰ ਵੱਲੋਂ ਮਨਾ ਕੀਤਾ ਗਿਆ ਪੂਸਾ ਨਹੀਂ ਲਾ ਸਕਦੇ।
ਕੋਈ ਉਹ ਬਹੁਤ ਘੱਟ ਹੈਗੀ ਆ ਮਾਤਰਾ। ਵੈਸੇ ਤਾਂ ਯੂਨੀਵਰਸਿਟੀਆਂ ਜਿਹੜੀਆਂ ਰਿਕਮੈਂਡ ਵੈਰਾਈਟੀਆਂ ਨੇ, ਉਹੀ ਜ਼ਿਆਦਾ ਜ਼ਿਆਦਾ ਲੱਗ ਰਹੀਆਂ ਨੇ। ਅਤੇ ਕਿਸੇ ਕੋਲ ਸੀਡ ਦੇਖੋ, ਉਹਦੀ ਜਿਹੜੀ ਸੀਡ ਦੀ ਪ੍ਰੋਡਕਸ਼ਨ ਬਿਲਕੁਲ ਬੰਦ ਆ। ਜੇ ਹੁਣ ਉਹ ਕੋਈ ਬੰਦਾ ਕਿਸੇ ਕੋਲ ਆਪਦਾ ਸੀਡ ਪਿਆ ਅਤੇ ਉਹ ਲਾ ਲੈਂਦਾ, ਅਸੀਂ ਉਹਨੂੰ ਉਹਦੇ ਕੋਈ ਰੋਕ ਨਹੀਂ ਸਕਦੇ, ਪਰ ਸੀਡ ਦੀ ਪ੍ਰੋਡਕਸ਼ਨ ਬਿਲਕੁਲ ਬੰਦ।
ਸਰਕਾਰ ਵੱਲੋਂ ਖਰੀਦ ਨਹੀਂ ਕੀਤੀ ਜਾਂਦੀ?
ਕੋਈ ਗੱਲ ਇਹ ਆ, ਸਰਕਾਰ ਵੱਲੋਂ ਤਾਂ ਪਹਿਲਾਂ ਵੀ ਜਿਹੜੀ ਆ ਉਹਦੇ 'ਤੇ ਖਰੀਦੀ ਜਾਂਦੀ, ਕਿਉਂਕਿ ਇਹ ਸ਼ੈਲਰ ਵਾਲੀ ਖਰੀਦ ਜਾ ਰਹੇ, ਉਹੀ ਰੌਲਾ ਪਾਉਂਦੇ ਆ, ਕੋਈ ਉਹਨਾਂ ਦਾ ਕੋਈ ਮਸਲਾ ਨਹੀਂ ਹੈਗਾ। ਮੇਨ ਤਾਂ ਇਹ ਆ, ਇਹ ਬਹੁਤ ਘੱਟ ਗਈ ਆ ਅਤੇ ਆਉਂਦੇ 1-2 ਸਾਲਾਂ ਦੇ ਵਿੱਚ ਖਤਮ ਹੋ ਜੂਗੀ।
ਜਿਹੜੀ ਡੁਪਲੀਕੇਟ ਦਵਾਈ ਮਾਰਕੀਟ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ ਜੀ, ਉਹਦੇ ਵਾਸਤੇ ਕੀ?
ਦੇਖੋ ਜੀ, ਅਸੀਂ 4500 ਸੈਂਪਲ ਸਾਰੇ ਪੰਜਾਬ ਦੇ ਵਿੱਚ ਕਰਦੇ ਹਾਂ ਅਤੇ ਜਿਹੜੀ ਬਾਇਓ ਫਰਟੀਲਾਈਜ਼ਰ ਦੇ ਆ ਰਹੇ ਆ, ਅਸੀਂ ਉਹਦੇ ਵੀ ਸਾਰੀ 300 ਜਿਹੜੇ ਸੈਂਪਲ ਦਾ ਟਾਰਗੇਟ ਦਿੱਤਾ। ਜੇ ਖਾਦਾਂ ਦੀ ਗੱਲ ਕਰੀਏ, ਅਸੀਂ 3500 ਖਾਦਾਂ ਅਤੇ 1000 ਬਾਇਓ ਫਰਟੀਲਾਈਜ਼ਰ ਅਸੀਂ ਉਹਨਾਂ ਦੇ ਸੈਂਪਲਿੰਗ ਕਰਦੇ ਹਾਂ ਅਤੇ 6400 ਜਿਹੜੇ ਹੈਗੇ ਆ ਅਸੀਂ ਸੀਡ ਦੇ ਸੈਂਪਲ ਕਰਦੇ ਹਾਂ। ਕੁਆਲਿਟੀ ਕੰਟਰੋਲ ਮੁਹਿੰਮ ਸਾਡੀ ਬਹੁਤ ਚੱਲ ਰਹੀ ਆ, ਜਿਹੜੀ ਕਿ ਹਰ ਮੰਥ 'ਤੇ ਚੱਲਦੀ, ਮੰਥ ਵਾਈਜ਼ ਹੈ, ਉਹ ਅਸੀਂ ਕਰ ਰਹੇ ਹਾਂ। ਜਿਹੜੀ ਕੋਈ ਕੰਪਨੀ ਦਾ ਸਾਨੂੰ ਪਤਾ ਲੱਗਦਾ, ਅਸੀਂ ਉਹ 'ਤੇ FIR ਦਰਜ ਕਰਾਉਂਦੇ ਹਾਂ, ਲਾਇਸੈਂਸ ਕੈਂਸਲ ਕਰਦੇ ਹਾਂ ਉਹਦਾ।
ਸਰ, ਅੱਜ ਕਿਸਾਨ ਮੇਲਾ ਲੱਗਿਆ, ਤੁਸੀਂ ਵੀ ਪਹੁੰਚੇ ਆ, ਕਿਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ?
ਜਾਣਕਾਰੀ ਬਾਈ ਜੀ ਸਾਨੂੰ ਬਹੁਤ ਵਧੀਆ ਲੱਗੀ। ਜੋ ਵੀ ਇਹ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਹਦੇ ਨਾਲ ਹੀ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ, ਨਵੀਂ ਉਮਰ ਦੇ ਮੁੰਡੇ ਹੈ, ਜੇ ਉਹਨਾਂ ਨੂੰ ਇਦਾਂ ਦੀ ਜਾਣਕਾਰੀ ਮਿਲੂਗੀ ਫਿਰ ਉਹ ਖੇਤੀ ਵੱਲ ਵਧਣਗੇ, ਨਹੀਂ ਤਾਂ ਖੇਤੀ ਛੱਡ ਰਹੇ ਆ ਜਿਹੜੇ ਨਵੇਂ ਮੁੰਡੇ ਆ, ਖੇਤੀ ਕਰਨ ਨੂੰ ਉਹਨਾਂ ਦਾ ਮਨ ਨਹੀਂ ਕਰਦਾ। ਪਰ ਜੇ ਸਰਕਾਰ ਇਦਾਂ ਦੇ ਉਪਰਾਲੇ ਕਰੂਗੀ, 6-6 ਮਹੀਨੇ ਇਦਾਂ ਦੇ ਮੇਲੇ ਲਾਏ ਜਾਣਗੇ, ਤੇ ਫੇਰ ਹੀ ਜਿਹੜੇ ਨਵੇਂ ਨੌਜਵਾਨ ਪੀੜ੍ਹੀ ਆ ਉਹ ਖੇਤੀ ਵੱਲੋਂ ਉਤਸ਼ਾਹ ਉਹਨਾਂ ਦਾ ਵਧੂਗਾ ਤੇ ਖੇਤੀਬਾੜੀ ਵੱਲ ਨੂੰ ਆਉਣਗੇ, ਤੇ ਨਵੇਂ ਨਵੇਂ ਜੋ ਵੀ ਮਤਲਬ ਵਿਭਿੰਨਤਾ ਚਾਹੁੰਦੀ ਆ ਸਰਕਾਰ ਉਦਾਂ ਦੀ ਕੀਤੀ ਜਾਊਗੀ। ਜਾਂ ਜੋ ਵੀ ਡਾਕਟਰ ਸਾਹਿਬਾਨਾਂ ਨੇ ਸਾਨੂੰ ਰੇਹ ਪਾਉਣ ਬਾਬਤ ਜਾਂ ਦਵਾਈਆਂ ਬਾਬਤ ਜਾਣਕਾਰੀ ਕਿਸਾਨਾਂ ਨੂੰ ਦਿੱਤੀ ਹੈ, ਉਹ ਬਹੁਤ ਵਧੀਆ ਹੈ, ਸ਼ਲਾਘਾਯੋਗ ਹੈ, ਕਿਉਂਕਿ ਕਈ ਜਿਹੜੇ ਕਿਸਾਨ ਹੈ ਉਹ ਬਿਲਕੁਲ ਅਣਜਾਣ ਹੈ ਇਸ ਕੰਮ ਤੋਂ ਵੀ ਕਿਹੜੀ ਆਪਾਂ ਨੂੰ ਦਵਾਈ ਪਾਉਣੀ ਚਾਹੀਦੀ ਹੈ, ਕਿਹੜੀ ਰੇਹ ਪਾਉਣੀ ਚਾਹੀਦੀ ਹੈ। ਜੇ ਇਦਾਂ ਦੀ ਜਾਣਕਾਰੀ ਮਿਲਦੀ ਹੈ ਤਾਂ ਆਪਾਂ ਹੋਰ ਵੀ ਇਹਦੇ ਖੇਤੀ ਤੋਂ ਲਾਭ ਲੈ ਸਕਦੇ ਹਾਂ। ਬਾਕੀ ਜੋ ਗੁਲਾਬੀ ਸੁੰਡੀ ਬਾਰੇ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਬਹੁਤ ਕਿਸਾਨਾਂ ਨੂੰ ਜਿਹੜਾ ਗੁਲਾਬੀ ਸੁੰਡੀ ਬਾਰੇ, ਨਰਮੇ ਦੀ ਬਾਰੇ ਨਹੀਂ ਪਤਾ, ਉਹਦੇ ਵਿੱਚ ਵੀ ਕਿਸਾਨਾਂ ਨੂੰ ਜਾਣਕਾਰੀ ਮਿਲੀ ਹੈ ਤੇ ਉਹ ਆਪਦੀ ਰੋਕਥਾਮ ਕਰ ਸਕਦੇ ਆ। ਪਰ ਜੋ ਹਮਲਾ ਉਹ ਨਾ ਮਾਤਰ ਹੀ ਆ, ਹਮਲਾ ਬਹੁਤਾ ਨਹੀਂ ਗਾ ਹਲੇ।
ਸਰ, ਕਿਸਾਨ ਬਦਲਾਅ ਕਰ ਲੈਂਦੇ ਆ ਫਸਲ ਦਾ, ਪਰ ਮੰਡੀਕਰਨ ਪਿੱਛੇ ਜਿਹੜੀ ਫਸਲਾਂ ਰੁਲ ਜਾਂਦੀਆਂ, ਮੂੰਗੀ ਦੀ ਗੱਲ ਕੀਤੀ ਜਾਵੇ।
ਮੰਡੀਕਰਨ ਪਿੱਛੇ ਵੀ ਜੇ ਸਰਕਾਰ ਉਪਰਾਲੇ ਇਦਾਂ ਦੇ ਕਰੂਗੀ ਵੀ ਜੋ ਮੱਕੀ ਦੇ ਰੇਟ ਹੈ, ਮੂੰਗੀ ਦੇ ਰੇਟ ਹੈ, ਜੇ ਉਹ ਸਰਕਾਰ ਬਿਲਕੁਲ ਵਧੀਆ ਤਰੀਕੇ ਨਾਲ ਉਹਨਾਂ ਦਾ ਮੰਡੀਕਰਨ ਕਰਵਾਊਗੀ ਮੁਲਾਜ਼ਮਾਂ ਤੋਂ ਜਾਂ ਜੋ ਵੀ ਨੁਮਾਇੰਦੇ ਹੈਗੇ ਆ ਖੇਤੀਬਾੜੀ ਨਾਲ ਸੰਬੰਧਿਤ, ਤੇ ਕਿਸਾਨ ਬਿਲਕੁਲ ਇੱਧਰ ਨੂੰ ਮੁੜਨ ਨੂੰ ਤਿਆਰ ਹੈ। ਕਣਕ ਝੋਨਾ ਕਿਸਾਨ ਬਿਲਕੁਲ ਨਹੀਂ ਲਾਉਣਗੇ ਜੇ ਉਹਨਾਂ ਨੂੰ ਸਹੀ ਮੁੱਲ ਮਿਲੂਗਾ, ਮੱਕੀ ਦਾ ਮਿਲੂਗਾ, ਮੂੰਗੀ ਦਾ ਮਿਲੂਗਾ ਜਾਂ ਹੋਰ ਵੀ ਬਾਸਮਤੀ ਜੋ ਚੀਜ਼ਾਂ ਉਹ ਸਰਕਾਰ ਬਿਜਾਊਗੀ, ਉਹਨਾਂ ਦੇ ਸਹੀ ਰੇਟ ਮਿਲਣਗੇ ਤਾਂ ਕਿਸਾਨ ਬਿਲਕੁਲ ਇੱਧਰ ਨੂੰ ਆਉਣਗੇ।
ਲੱਗਦਾ ਹੈ ਜੇ ਮੇਲੇ ਲੱਗਣੇ ਚਾਹੀਦੇ ਆ?
ਹਾਂਜੀ, ਅਸੀਂ ਬਹੁਤ ਮੇਲੇ ਤੋਂ ਖੁਸ਼ ਹਾਂ। ਇਦਾਂ ਦੇ ਮੇਲੇ ਜੇ ਲੱਗਣਗੇ ਤਾਂ ਤਾਂ ਹੀ ਕਿਸਾਨਾਂ ਦੇ ਵਿੱਚ ਉਤਸ਼ਾਹ ਵਧਣਾ ਹੈ, ਤਾਂ ਹੀ ਵਿਭਿੰਨਤਾ ਖੇਤੀ ਦੇ ਵਿੱਚ ਆਉਣੀ ਹੈ।